ਮਾਂ ਨੇ ਗੁੱਸੇ ਵਿੱਚ ਕਿਹਾ, ਗਹਿਣੇ ਵੇਚ ਕੇ ਸਕੂਟਰ ਖਰੀਦ ਲੈ, ਅਤੇ ਪੁੱਤ ਨੇ ਇਸ 'ਤੇ ਵਿਸ਼ਵਾਸ ਕਰ ਲਿਆ। ਉਹ ਜਲਦੀ ਨਾਲ ਸੁਨਿਆਰੇ ਦੀ ਦੁਕਾਨ 'ਤੇ ਗਿਆ, ਗਹਿਣੇ ਕੱਢੇ ਅਤੇ ਕਿਹਾ, ਮੇਰੀ ਮਾਂ ਨੇ ਮੈਨੂੰ ਇਹ ਵੇਚਣ ਲਈ ਕਿਹਾ। ਸੁਨਿਆਰੇ ਨੇ ਗਹਿਣਿਆਂ ਦੀ ਧਿਆਨ ਨਾਲ ਜਾਂਚ ਕੀਤੀ। ਉਸ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਆਈ ਅਤੇ ਉਸ ਦੀਆਂ ਅੱਖਾਂ ਵਿੱਚ ਸਮਝ ਦੀ ਚਮਕ ਸੀ। ਉਸ ਨੇ ਕਿਹਾ, ਇਹ ਗਹਿਣੇ ਅਸਲੀ ਹਨ, ਪਰ ਇਹਨਾਂ ਦੀ ਹਾਲਤ ਦੱਸਦੀ ਹੈ ਕਿ ਇਹਨਾਂ ਵਿੱਚ ਸਾਲਾਂ ਦੀਆਂ ਯਾਦਾਂ ਹਨ। ਤੇਰੀ ਮਾਂ ਨੇ ਇਹਨਾਂ ਨੂੰ ਬਹੁਤ ਧਿਆਨ ਨਾਲ ਰੱਖਿਆ ਹੋਵੇਗਾ। ਸੱਚ ਦੱਸੋ, ਤੁਹਾਡਾ ਵੇਚਣ ਦਾ ਮਨ ਹੈ ਜਾਂ ਮਜਬੂਰੀ? ਮੁੰਡਾ ਚੁੱਪ ਰਿਹਾ। ਉਸ ਦੀ ਚੁੱਪ ਨੇ ਸਭ ਕੁਝ ਕਹਿ ਦਿੱਤਾ। ਸੁਨਿਆਰੇ ਨੇ ਇੱਕ ਡੂੰਘਾ ਸਾਹ ਲਿਆ ਅਤੇ ਕਿਹਾ, ਗਹਿਣੇ ਲੋੜ ਕਾਰਨ ਵੇਚੇ ਜਾਂਦੇ ਹਨ, ਗੁੱਸੇ ਕਾਰਨ ਨਹੀਂ। ਜਾ ਕੇ ਆਪਣੀ ਮਾਂ ਨੂੰ ਕਹਿ ਕਿ ਮੈਂ ਤੈਨੂੰ EMI 'ਤੇ ਸਕੂਟਰ ਲੈ ਦੇਵਾਂਗਾ, ਪਰ ਇਹਨਾਂ ਗਹਿਣਿਆਂ ਨੂੰ ਨਾ ਵੇਚੋ। ਉਸ ਦਾ ਸੁਪਨਾ ਉਸ ਦੀ ਪਹਿਚਾਣ ਹਨ। ਮੁੰਡੇ ਨੇ ਹੈਰਾਨੀ ਨਾਲ ਕਿਹਾ, ਤੁਸੀਂ ਮੇਰੀ ਮਦਦ ਕਿਉਂ ਕਰ ਰਹੇ ਹੋ? ਸੁਨਿਆਰਾ ਮੁਸਕਰਾਇਆ ਅਤੇ ਕਿਹਾ, ਕਿਉਂਕਿ ਕੱਲ੍ਹ ਮੇਰੀ ਧੀ ਵੀ ਗੁੱਸੇ ਵਿੱਚ ਇਸ ਤਰ੍ਹਾਂ ਕੁਝ ਕਹਿ ਸਕਦੀ ਹੈ। ਪਰ ਮੈਂ ਨਹੀਂ ਚਾਹੁੰਦਾ ਕਿ ਉਸ ਦੇ ਗਹਿਣੇ ਕਦੇ ਕਿਸੇ ਦੁਕਾਨ ਤੱਕ ਪਹੁੰਚਣ। ਮੁੰਡਾ ਗਹਿਣੇ ਲੈ ਕੇ ਘਰ ਵਾਪਸ ਆ ਗਿਆ। ਉਸ ਦੀ ਮਾਂ ਚੁੱਪਚਾਪ ਬੈਠੀ ਰਹੀ। ਉਸ ਨੇ ਕਿਹਾ, ਮਾਂ, ਮੈਂ ਇਹ ਗੁੱਸੇ ਵਿੱਚ ਕਿਹਾ ਹੋਵੇਗਾ, ਪਰ ਮੈਂ ਤੁਹਾਡੇ ਗਹਿਣੇ ਕਦੇ ਨਹੀਂ ਵੇਚਾਂਗਾ। ਮਾਂ ਦੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਫਿਰ ਉਸਨੇ ਆਪਣੀ ਮਾਂ ਦੇ ਹੱਥ ਵਿੱਚ EMI slip ਰੱਖੀ ਅਤੇ ਮੁਸਕਰਾਉਂਦੇ ਹੋਏ ਕਿਹਾ, ਮੈਨੂੰ ਸਕੂਟਰ ਵੀ ਮਿਲ ਗਿਆ ਅਤੇ ਗਹਿਣੇ ਵੀ ਬਚ ਗਏ। ਮਾਂ ਨੇ ਆਪਣੇ ਪੁੱਤ ਦੇ ਸਿਰ 'ਤੇ ਹੱਥ ਫੇਰਿਆ ਅਤੇ ਕਿਹਾ, ਇਹ ਚੰਗਾ ਹੋਇਆ ਕਿ ਕਿਸੇ ਨੇ ਕਹਾਣੀ ਨੂੰ ਪਲਟਾ ਦਿੱਤਾ, ਨਹੀਂ ਤਾਂ ਮੈਨੂੰ ਅਤੇ ਤੈਨੂੰ ਦੋਵਾਂ ਨੂੰ ਪਛਤਾਵਾ ਹੁੰਦਾ।